ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਆਪਾਂ ਘਰ ਦੇ ਵਿੱਚ ਆਪਣੇ ਭਾਂਡਿਆਂ ਦੇ ਜਿਹੜੇ ਦਾਗ ਆ, ਉਹ ਕਿਸ ਤਰੀਕੇ ਦੇ ਨਾਲ ਆਸਾਨੀ ਨਾਲ ਲਾਹ ਸਕਦੇ ਹਾਂ। ਕਈ ਲੋਕਾਂ ਦੇ ਭਾਂਡੇ ਆਪਾਂ ਹਮੇਸ਼ਾ ਦੇਖਦੇ ਹਾਂ ਕਿ ਬਹੁਤ ਹੀ ਚਮਕਦਾਰ ਹੁੰਦੇ ਆ। ਸਟੀਲ ਦੇ ਭਾਂਡੇ ਵੀ ਰੈਗੂਲਰ ਯੂਜ਼ ਦੇ ਵਿੱਚ ਵੀ ਉਹਨਾਂ ਦੇ ਭਾਂਡਿਆਂ ਦੀ ਚਮਕ ਬਿਲਕੁਲ ਖਤਮ ਨਹੀਂ ਹੋਈ ਹੁੰਦੀ ਲੱਗਦੀ। ਤੇ ਇਹਦੇ ਪਿੱਛੇ ਕੀ ਕਾਰਨ ਆ ਤੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਨਵਿਆਂ ਵਰਗੇ ਰੱਖ ਸਕਦੇ ਹਾਂ? ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਆ ਦੇਖੋ, ਇਹਦੇ ਉੱਪਰ ਨਾ ਗੈਸ ਦੇ ਦਾਗ ਲੱਗੇ ਹੋਏ ਆ, ਜਾਂ ਕਈ ਵਾਰੀ ਕੀ ਹੁੰਦਾ ਹੈ ਕਿ ਦੁੱਧ ਜਿਹੜਾ ਹੈ ਉਹ ਬੋਇਲ ਕਰਦੇ ਆ ਤਾਂ ਬਾਹਰ ਆ ਗਿਆ, ਤਾਂ ਉਹਦੇ ਸਟੇਨ ਬਣ ਗਏ। ਤਾਂ ਆਮ ਰੈਗੂਲਰ ਦੇ ਵਿੱਚ ਅਸੀਂ ਇੰਨਾ ਧਿਆਨ ਨਹੀਂ ਦਿੰਦੇ ਇਹਨਾਂ ਵੱਲੀ, ਪਰ ਜੇਕਰ ਦੇਖਿਆ ਜਾਵੇ ਤਾਂ ਇਹ ਜਿਹੜੀ ਗੰਦਗੀ ਹੈ ਇਹਨਾਂ ਦੇ ਉੱਪਰ ਹਮੇਸ਼ਾ ਜਮ੍ਹਾਂ ਹੁੰਦੀ ਰਹਿੰਦੀ ਹੈ ਤੇ ਵੱਧਦੀ ਜਾਂਦੀ ਹੈ। ਇਸ ਦੇ ਇਲਾਵਾ ਆ ਬਾਕੀ ਦੇ ਭਾਂਡੇ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ, ਇਹਦੇ ਥੱਲੇ ਵੀ ਇਹ ਕਲਰ ਇਹਦਾ ਚੇਂਜ ਹੋਇਆ ਪਿਆ ਵਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਅੰਦਰੋਂ ਤਾਂ ਭਾਵਾਂ ਕਿ ਠੀਕ ਠਾਕ ਲੱਗ ਰਿਹਾ ਵਾ, ਪਰ ਆਹ ਦੇਖੋ, ਆਹ ਜਿਹੜੀ ਕੱਪੀ ਆ, ਇਹਦੇ ਵਿੱਚ ਚਾਹ ਦੇ ਦਾਗ ਜਿਹੜੇ ਆ ਉਹ ਕਿਵੇਂ ਜਮ੍ਹਾਂ ਹੋਏ ਆ। ਕਈ ਵਾਰੀ ਸਾਡਾ ਹੱਥ ਨਹੀਂ ਪਹੁੰਚਦਾ ਜਾਂ ਸਾਨੂੰ ਕਾਹਲੀ ਹੁੰਦੀ ਆ, ਤਾਂ ਅਸੀਂ ਜਲਦੀ 'ਚ ਕੰਮ ਕਰ ਦਿੰਦੇ ਆ, ਭਾਂਡੇ ਚੰਗੀ ਤਰ੍ਹਾਂ ਕਲੀਨ ਨਹੀਂ ਕਰਦੇ। ਤਾਂ ਇਹ ਪਾਊਡਰ ਦੇ ਨਾਲ ਆਪਾਂ ਭਾਂਡੇ ਜਿਹੜੇ ਆ ਉਹ ਸਾਫ਼ ਕਰਾਂਗੇ। ਇਸ ਦੇ ਲਈ ਨਾ ਸਭ ਤੋਂ ਪਹਿਲਾਂ ਆਪਾਂ ਸਕਰਬਰ ਨੂੰ ਹਲਕਾ ਜਿਹਾ ਗਿੱਲਾ ਕਰ ਲਵਾਂਗੇ। ਵੈਸੇ ਤਾਂ ਜੇਕਰ ਤੁਹਾਡੇ ਭਾਂਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਉਹਨਾਂ ਤੇ ਦਾਗ ਲੱਗਿਆ, ਤਾਂ ਤੁਸੀਂ ਡਾਇਰੈਕਟ ਇਸ ਪਾਊਡਰ ਦਾ ਯੂਜ਼ ਕਰ ਸਕਦੇ ਹੋ ਤੇ ਇਹ ਕਾਫੀ ਸਟਰੋਂਗ ਪਾਊਡਰ ਹੁੰਦਾ ਵਾ। ਪਰ ਮੈਂ ਕੀ ਕਰਦੀ ਹਾਂ ਕਿ ਇੱਦਾਂ ਥੋੜ੍ਹਾ ਜਿਹਾ ਲਿਕੁਇਡ ਡਿਸ਼ ਵਾਸ਼ ਵੀ ਨਾਲ ਯੂਜ਼ ਕਰ ਲੈਂਦੀ ਹਾਂ। ਤੁਸੀਂ ਚਾਹੋ ਤਾਂ ਇਕੱਲਾ ਪਾਊਡਰ ਦੇ ਨਾਲ ਵੀ ਭਾਂਡਿਆਂ ਨੂੰ ਸਾਫ਼ ਕਰੋ, ਤਾਂ ਵੀ ਤੁਹਾਡੇ ਭਾਂਡੇ ਬਹੁਤ ਵਧੀਆ ਕਲੀਨ ਹੋ ਜਾਣਗੇ। ਤਾਂ ਇਸ ਤਰ੍ਹਾਂ ਸਕਰਬਰ ਦੇ ਉੱਪਰ ਆਪਾਂ ਇਹਨੂੰ ਰੱਖ ਲੈਣਾ ਹੈ ਤੇ ਉਸ ਦੇ ਬਾਅਦ ਇਹਨੂੰ ਚੰਗੀ ਤਰ੍ਹਾਂ ਭਾਂਡਿਆਂ ਨੂੰ ਆਪਾਂ ਸਾਫ਼ ਕਰਾਂਗੇ। ਹੁਣ ਜਿੱਥੇ ਜਿੱਥੇ ਵੀ ਪੁਰਾਣੇ ਦਾਗ ਲੱਗੇ ਹੋਏ ਆ, ਜਿਸ ਤਰ੍ਹਾਂ ਇਹਦੇ ਉੱਪਰ ਲੱਗੇ ਹੋਏ ਆ ਸਾਈਡਾਂ ਤੇ ਹਨ, ਹਲਕੀ ਹਲਕੀ ਜਿਹੀ ਇਹਦੀ ਕਾਲਸ ਆ, ਤਾਂ ਉਸ ਜਗ੍ਹਾ ਤੇ ਤੁਸੀਂ ਥੋੜ੍ਹਾ ਜਿਹਾ ਸਕਰਬ ਨਾਲ ਚੰਗੀ ਤਰ੍ਹਾਂ ਰਬ ਕਰ ਦੇਣਾ ਵਾ ਤੇ ਬਾਕੀ ਭਾਂਡਿਆਂ ਨੂੰ ਜਿੱਥੇ ਹਲਕਾ ਦਾਗ ਆ ਉੱਥੇ ਤੁਸੀਂ ਈਜ਼ੀਲੀ ਇਹਨੂੰ ਸਾਫ਼ ਕਰ ਸਕੋਗੇ। ਜੇ ਭਾਂਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਸਟੇਨ ਵਾਲੇ ਆ, ਤੁਸੀਂ ਡਾਇਰੈਕਟ ਪਾਊਡਰ ਦਾ ਹੀ ਇਸਤੇਮਾਲ ਕਰਿਓ। ਤੇ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਇਹਨੂੰ ਨਾ ਮੈਂ ਤੁਹਾਨੂੰ ਡਾਇਰੈਕਟ ਹੁਣੇ ਹੀ ਦਿਖਾ ਦਿੰਦੀ ਹਾਂ, ਜ਼ਿਆਦਾ ਟਾਈਮ ਨਹੀਂ ਲੱਗਦਾਗਾ, ਬਸ ਦੋ ਤਿੰਨ ਮਿੰਟ ਲੱਗਦੇ ਆ। ਜੇ ਤੁਸੀਂ ਡਾਇਰੈਕਟ ਪਾਊਡਰ ਦੇ ਨਾਲ ਕਰੋ ਨਾ, ਤਾਂ ਇਹ ਮਿੰਟੋ ਮਿੰਟ ਹੀ ਕਲੀਨ ਹੋ ਜਾਂਦਾ, ਕਿਉਂਕਿ ਮੈਂ ਇਹਦੇ 'ਚ ਡਿਸ਼ ਵਾਸ਼ ਪਾਇਆ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ। ਉਸ ਦੇ ਬਾਅਦ ਆਪਾਂ ਇਹਨੂੰ ਨਾ ਪਾਣੀ ਨਾਲ ਮੈਂ ਤੁਹਾਨੂੰ ਧੋ ਕੇ ਵਿਖਾਉਂਦੀ ਹਾਂ ਕਿ ਇਹਦੇ ਦਾਗ ਜਿਹੜੇ ਆ ਉਹ ਬਿਲਕੁਲ ਚਲੇ ਗਏ ਆ ਤੇ ਜ਼ਿਆਦਾ ਟਾਈਮ ਨਹੀਂ ਲੱਗਿਆ ਮੈਨੂੰ ਇਹਨੂੰ ਸਾਫ਼ ਕਰਨ ਨੂੰ, ਬਸ ਦੋ ਤਿੰਨ ਮਿੰਟ ਦਾ ਹੀ ਟਾਈਮ ਲੱਗਿਆ ਵਾ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਧੋਣਾ ਬਹੁਤ ਜ਼ਰੂਰੀ ਆ। ਜੇ ਤੁਹਾਡੇ ਕੋਲ ਟਾਈਮ ਹੋਵੇ ਤਾਂ ਇੱਕ ਦੋ ਮਿੰਟ ਤੁਸੀਂ ਇਹਨੂੰ ਲਗਾ ਕੇ ਛੱਡ ਦਿਓ ਤੇ ਤੁਹਾਨੂੰ ਫਿਰ ਜ਼ਿਆਦਾ ਪ੍ਰੈਸ਼ਰ ਦੇ ਨਾਲ ਸਕਰਬ ਵੀ ਕਰਨ ਦੀ ਜ਼ਰੂਰਤ ਨਹੀਂ ਗੀ। ਬਹੁਤ ਹੀ ਆਸਾਨੀ ਨਾਲ ਤੁਹਾਡੇ ਭਾਂਡੇ ਜਿਹੜੇ ਆ ਉਹ ਸਾਫ਼ ਹੋ ਜਾਣਗੇ। ਇਹ ਦੇਖੋ, ਇਹਦੇ ਦਾਗ ਦੂਗ ਸਭ ਚਲੇ ਗਏ ਆ। ਤੇ ਇਹਦੇ 'ਚ ਕਈ ਵਾਰੀ ਕੀ ਹੁੰਦਾ ਕਿ ਲਿਕੁਇਡ ਡਿਸ਼ ਵਾਸ਼ ਆ ਜਾਂ ਸਾਬਣ ਵਾਲੀ ਟਿੱਕੀ ਜਿਹੜੀ ਆਪਾਂ ਲੈਂਦੇ ਆ ਭਾਂਡੇ ਧੋਣ ਵਾਲੀ, ਉਹਦੇ ਨਾਲ ਵੀ ਪਾਣੀ ਦੇ ਦਾਗ ਜਿਹੜੇ ਆ ਉਹ ਲੱਗੇ ਰਹਿ ਜਾਂਦੇ ਆ ਭਾਂਡਿਆਂ ਦੇ ਉੱਪਰ। ਤੇ ਉਹ ਕਈ ਵਾਰੀ ਕੀ ਹੁੰਦਾ ਕਿ ਜਿਵੇਂ ਲੰਚ ਬਾਕਸ ਹੋ ਗਿਆ ਜਾਂ ਜਿਹੜੇ ਬਾਹਰ ਅੰਦਰ ਲੈ ਕੇ ਜਾਂਦੇ ਆ ਆਪਾਂ ਟਿਫਨ, ਉਹਨਾਂ ਤੇ ਉਹ ਬਹੁਤ ਹੀ ਜ਼ਿਆਦਾ ਬੁਰੇ ਲੱਗਦੇ ਆ, ਹਨਾ, ਪਾਣੀ ਦੇ ਦਾਗ। ਤੇ ਇਸ ਤਰੀਕੇ ਦੇ ਨਾਲ ਜੇ ਤੁਸੀਂ ਇਸ ਪਾਊਡਰ ਦੇ ਨਾਲ ਇਹਨੂੰ ਕਲੀਨ ਕਰਦੇ ਹੋ ਨਾ, ਤਾਂ ਪਾਣੀ ਦਾ ਕੋਈ ਵੀ ਸਟੇਨ ਇਹਦੇ ਉੱਪਰ ਨਹੀਂ ਆਏਗਾ ਤੇ ਤੁਹਾਡੇ ਭਾਂਡੇ ਲਿਸ਼ਕਾਂ ਮਾਰਨਗੇ। ਤੇ ਇਸ ਦੇ ਬਾਅਦ ਨਾ ਇਹ ਦੇਖੋ, ਇਹ ਬਾਕੀ ਦੇ ਭਾਂਡੇ ਵੀ ਇਹਨਾਂ ਨੂੰ ਮੈਂ ਹਲਕਾ ਹਲਕਾ ਸਕਰਬ ਕਰਕੇ ਤੇ ਦੋ ਤਿੰਨ ਮਿੰਟ ਲਈ ਛੱਡ ਦੂੰਗੀ ਤੇ ਉਸ ਦੇ ਬਾਅਦ ਇੱਕ ਵਾਰੀ ਫਿਰ ਤੋਂ ਸਕਰਬ ਕਰ ਦੂੰਗੀ। ਤੇ ਇਹ ਦੇਖੋ ਜੀ, ਇਹ ਤੁਸੀਂ ਚਾਹ ਪੁੰਨੀ ਦੇਖ ਸਕਦੇ ਹੋ, ਹਨਾ, ਕਿੰਨਾ ਸਟੇਨ ਲੱਗਿਆ ਹੋਇਆ। ਇਸ ਤਰ੍ਹਾਂ ਸਟੀਲ ਦਾ ਜਿਹੜਾ ਸਕਰਬ ਹੁੰਦਾ, ਉਹਦੇ ਉੱਪਰ ਇਹ ਪਾਊਡਰ ਲਗਾਓ ਤੇ ਦੇਖੋ ਨਾਲ ਦੀ ਨਾਲ ਹੀ ਸਾਫ਼ ਹੋ ਗਿਆ। ਮੈਂ ਤੁਹਾਨੂੰ ਲਾਈਵ ਹੀ ਇਹਦਾ ਰਿਜ਼ਲਟ ਜਿਹੜਾ ਹੈ ਉਹ ਦਿਖਾ ਦਿੱਤਾ ਕਿ ਇਸ ਪਾਊਡਰ ਦੇ ਨਾਲ ਭਾਂਡਿਆਂ ਦੇ ਦਾਗ ਜਿਹੜੇ ਆ ਉਹ ਮਿੰਟੋ ਮਿੰਟੀ ਚਲੇ ਜਾਂਦੇ ਆ। ਇਸ ਤਰ੍ਹਾਂ ਜੇ ਦਾਗ ਥੋੜ੍ਹੇ ਜਿਹੇ ਪੁਰਾਣੇ ਹੋਣ, ਮਤਲਬ ਜਿਨ੍ਹਾਂ ਨੂੰ ਸਾਫ਼ ਕਰਨ ਨੂੰ ਟਾਈਮ ਲੱਗੇ, ਤਾਂ ਉਹਨਾਂ ਤੁਸੀਂ ਡਾਇਰੈਕਟ ਪਾਊਡਰ ਦੇ ਨਾਲ ਹੀ ਸਾਫ਼ ਕਰ ਦੇਣਾ ਵਾ, ਤਾਂ ਕਿ ਤੁਹਾਡਾ ਬਹੁਤ ਜ਼ਿਆਦਾ ਟਾਈਮ ਨਾ ਲੱਗੇ, ਕਿਉਂਕਿ ਜੇ ਤੁਸੀਂ ਨਾਲ ਡਿਸ਼ ਵਾਸ਼ਰ ਵੀ ਐਡ ਕਰੋਗੇ ਤਾਂ ਉਹਦੇ ਨਾਲ ਜ਼ਿਆਦਾ ਟਾਈਮ ਲੱਗਦਾ। ਰੈਗੂਲਰ ਭਾਂਡਿਆਂ ਨੂੰ ਸਾਫ਼ ਕਰਨ ਦੇ ਲਈ ਥੋੜ੍ਹਾ ਜਿਹਾ ਇਹ ਪਾਊਡਰ ਲੈ ਲਓ, ਥੋੜ੍ਹਾ ਜਿਹਾ ਡਿਸ਼ ਵਾਸ਼ ਲੈ ਲਓ ਤੇ ਤੁਹਾਡੇ ਭਾਂਡੇ ਹਮੇਸ਼ਾ ਸਾਫ਼ ਸੁਥਰੇ ਰਹਿਣਗੇ। ਦੇਖੋ, ਚਾਹ ਪਾਣੀ ਬਿਲਕੁਲ ਨਵਿਆਂ ਵਰਗੀ ਹੋ ਗਈ ਨਾ। ਇਸ ਦੇ ਇਲਾਵਾ ਬਾਕੀ ਦੇ ਭਾਂਡੇ ਵੀ ਮੈਂ ਨਾ ਦੋ ਕੁ ਮਿੰਟ ਲਈ ਰੱਖਣ ਦੇ ਬਾਅਦ ਸਾਰਿਆਂ ਨੂੰ ਸਕਰਬ ਕਰ ਦਿੱਤਾ। ਦੇਖੋ, ਇਹਦੇ ਅੰਦਰਲੇ ਜਿਹੜੇ ਚਾਹ ਦੇ ਦਾਗ ਸੀ ਬਿਲਕੁਲ ਖਤਮ ਹੋ ਗਿਆ ਤੇ ਬਿਲਕੁਲ ਕੱਪ ਜਿਹੜਾ ਏ ਉਹ ਨਵਿਆਂ ਦੀ ਤਰ੍ਹਾਂ ਬਣ ਗਿਆ। ਜਿੱਥੇ ਵੀ ਤੁਹਾਨੂੰ ਲੱਗੇ ਨਾ ਕਿ ਪੁਰਾਣੇ ਦਾਗ ਲੱਗੇ ਹੋਏ ਆ, ਬਸ ਇਸ ਪਾਊਡਰ ਨੂੰ ਲਗਾਓ, ਦੋ ਕੁ ਮਿੰਟ ਦੇ ਲਈ ਛੱਡ ਕੇ ਫਿਰ ਇਹਨੂੰ ਸਕਰਬ ਕਰ ਦਿਓ, ਸਾਰੇ ਦਾਗ ਧੱਬੇ ਖਤਮ ਹੋ ਗਏ। ਇਹ ਵੀ ਮੈਂ ਤੁਹਾਨੂੰ ਦਿਖਾ ਦਿੱਤਾ। ਦੇਖੋ, ਇਹਨਾਂ ਭਾਂਡਿਆਂ ਤੇ ਵੀ ਜਿੰਨੇ ਵੀ ਦਾਗ ਸੀਗੇ ਨਾ ਸਾਰੇ ਖਤਮ ਹੋ ਗਏ। ਤੇ ਨਾ ਹੀ ਤੁਹਾਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਹੈ। ਹਫ਼ਤੇ 'ਚ ਇੱਕ ਵਾਰ ਤੁਸੀਂ ਇਸ ਪਾਊਡਰ ਦੇ ਨਾਲ ਆਪਣੇ ਭਾਂਡਿਆਂ ਨੂੰ ਸਾਫ਼ ਜ਼ਰੂਰ ਕਰੋ। ਵੈਸੇ ਤਾਂ ਸਵਾਹ ਤੇ ਰੇਤ ਤੋਂ ਜ਼ਿਆਦਾ ਬੈਸਟ ਅੱਜ ਦੇ ਟਾਈਮ ਦੇ ਵਿੱਚ ਕੋਈ ਚੀਜ਼ ਹੈ ਹੀ ਨਹੀਂ, ਇਹਦਾ ਕੋਈ ਮੁਕਾਬਲਾ ਨਹੀਂ। ਪਰ ਕਿਉਂਕਿ ਲਾਈਫ ਜਿਹੜੀ ਹੈ ਉਹ ਬਹੁਤ ਹੀ ਭੱਜ ਦੌੜ ਵਾਲੀ ਹੈ ਤੇ ਕਿਸੇ ਕੋਲ ਇੰਨਾ ਟਾਈਮ ਹੀ ਨਹੀਂ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਲਈ ਰੁਕੇ, ਤਾਂ ਫਿਰ ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰਕੇ ਟਾਈਮ ਵੀ ਸੇਵ ਕਰ ਸਕਦੇ ਹੋ, ਆਪਣੇ ਭਾਂਡਿਆਂ ਨੂੰ ਨਵਾਂ ਤੇ ਚਮਕਦਾਰ ਵਰਗਾ ਬਣਾ ਕੇ ਰੱਖ ਸਕਦੇ ਹੋ।
ਇਹ ਦੇਖੋ ਜੀ, ਇਹਦੇ ਵੀ ਅੰਦਰੋਂ ਬਾਹਰੋਂ ਸਾਰੇ ਦਾਗ ਜਿਹੜੇ ਆ ਉਹ ਖਤਮ ਹੋ ਗਏ। ਜਦੋਂ ਕਦੇ ਟਾਈਮ ਮਿਲੇ ਹੈ ਨਾ, ਤਾਂ ਤੁਸੀਂ ਹਫਤੇ 'ਚ ਇੱਕ ਵਾਰ ਇਸ ਪਾਊਡਰ ਦੇ ਨਾਲ ਆਪਣੇ ਭਾਂਡਿਆਂ ਨੂੰ ਜ਼ਰੂਰ ਸਾਫ਼ ਕਰੋ। ਦੇਖੋ, ਚਾਹ ਪੋਨੀ ਬਿਲਕੁਲ ਨਵਿਆਂ ਵਰਗੀ ਲੱਗਦੀ ਹੈ, ਸਾਰੇ ਇਹਦੇ ਜਿਹੜੇ ਦਾਗ ਆ ਉਹ ਖਤਮ ਹੋ ਗਏ। ਤੁਹਾਨੂੰ ਲੱਗੇ ਕਿ ਜਿਹੜੇ ਭਾਂਡੇ ਇਸ ਤਰ੍ਹਾਂ ਹੋ ਰਹੇ ਆ, ਉਹਨੂੰ ਤੁਸੀਂ ਇਕੱਠੇ ਕਰਕੇ ਸਾਫ਼ ਕਰ ਸਕਦੇ ਹੋ। ਇਹ ਦੇਖੋ, ਇਹ ਵੀ ਅੰਦਰੋਂ ਬਾਹਰੋਂ ਬਿਲਕੁਲ ਨਵਿਆਂ ਵਰਗਾ ਵਾ ਤੇ ਇਦਾਂ ਲੱਗਦਾ ਸੁੱਕਣ ਦੇ ਬਾਅਦ ਕਿ ਤੁਸੀਂ ਅੱਜ ਹੀ ਭਾਂਡੇ ਜਿਹੜੇ ਆ ਖਰੀਦ ਕੇ ਲਿਆਏ ਆ। ਹੁਣ ਮੈਂ ਤੁਹਾਨੂੰ ਇਸ ਪਾਊਡਰ ਦੇ ਬਾਰੇ ਚ ਦੱਸ ਰਹੀ ਹਾਂ। ਇਹ ਹੈਗਾ ਜੀ ਪੀਤਾੰਬਰੀ ਪਾਊਡਰ, ਜਾਂ ਇਹਨੂੰ ਨਿਕਲ ਪਾਊਡਰ ਵੀ ਕਹਿੰਦੇ ਆ। ਮਾਰਕੀਟ 'ਚੋਂ ਬਹੁਤ ਆਸਾਨੀ ਨਾਲ ਮਿਲ ਜਾਂਦਾ। ਪਿੱਤਲ ਦੇ ਭਾਂਡਿਆਂ ਨੂੰ ਸਾਫ਼ ਕਰਨ ਵਾਸਤੇ ਆਉਂਦਾ, ਪਰ ਤੁਸੀਂ ਇਸ ਦੇ ਨਾਲ ਆਪਣੇ ਸਟੀਲ ਦੇ, ਐਲੂਮੀਨੀਅਮ ਦੇ ਇਹ ਵੀ ਭਾਂਡੇ ਸਾਫ਼ ਕਰ ਸਕਦੇ ਹੋ। ਇਹਦੇ ਸਾਰੇ ਦਾਗ ਧੱਬੇ ਆਰਾਮ ਨਾਲ ਚੱਕ ਦਿੰਦਾ। ਜ਼ਰੂਰੀ ਨਹੀਂ ਤੁਸੀਂ ਇਸ ਨੂੰ ਮਾਰਕੀਟ 'ਚੋਂ ਖਰੀਦ ਕੇ ਲਿਆਉਣਾ, ਤੁਸੀਂ ਇਸ ਨੂੰ ਘਰ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਇਹ ਮਾਰਕੀਟ ਵਾਲਾ ਹੀ ਯੂਜ਼ ਕੀਤਾ ਸੀ ਕਿਉਂਕਿ ਮੇਰਾ ਘਰ ਵਾਲਾ ਖਤਮ ਹੋ ਗਿਆ ਸੀਗਾ। ਇਹਨੂੰ ਘਰ 'ਚ ਵੀ ਬਣਾਇਆ ਜਾ ਸਕਦਾ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹਨੂੰ ਆਪਾਂ ਘਰ 'ਚ ਕਿਵੇਂ ਬਣਾ ਸਕਦੇ ਹੋ, ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਲਿਖਣਾ ਨਾ ਭੁੱਲਣਾ। ਤੇ ਭਾਂਡੇ ਤੁਸੀਂ ਦੇਖ ਸਕਦੇ ਹੋ ਕਿੰਨੇ ਚਮਕਦਾਰ ਹੋ ਗਏ ਆ। ਤੇ ਆਪਣਾ ਫੀਡਬੈਕ ਮੇਰੇ ਨਾਲ ਜ਼ਰੂਰ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ।